ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਗਰਮ ਰੁੱਤ ਦੀ ਮੂੰਗੀ ਦੀ ਕਾਸ਼ਤ ਬਾਰੇ ਕੁਝ ਕੁ ਨੁਕਤੇ ਤੁਹਾਡੇ ਧਿਆਨ 'ਚ ਲਿਆਉਣੇ ਆ, ਕਿਉਂਕਿ ਇਹ ਸਮਾਂ ਹੈਗਾ ਕਿ PAU Ludhiana ਦੇ ਜਿਹੜੇ ਕਿਸਾਨ ਮੇਲੇ ਵੀ ਲੱਗ ਰਹੇ ਅਤੇ ਬੀਜ ਦਾ ਪ੍ਰਬੰਧ ਕਰਨ ਵਾਸਤੇ ਸਹੀ ਸਮਾਂ, ਕਿਉਂਕਿ ਇਹ ਤੋਂ ਬਾਅਦ ਆਪਾਂ ਕਣਕ ਦੀ ਵਾਢੀ 'ਚ ਰੁੱਝ ਜਾਣਾ ਅਤੇ ਆਪਣੇ ਕੋਲ ਸਮਾਂ ਥੋੜ੍ਹਾ ਹੁੰਦਾ। ਸਹੀ ਸਮੇਂ 'ਤੇ ਜੇ ਬਿਜਾਂਦ ਕਰਾਂਗੇ ਤਾਂ ਆਪਾਂ ਚੰਗਾ ਝਾੜ, ਚੰਗੀ ਰਿਟਰਨ, ਚੰਗਾ ਜਿਹੜਾ ਹੈਗਾ ਮੁਨਾਫਾ ਲੈਣ ਦੇ ਨਾਲ ਨਾਲ ਅਗਲੀ ਫਸਲ ਦੇ ਵਿੱਚ ਖਾਸ ਤੌਰ 'ਤੇ ਝੋਨਾ ਜਾਂ ਬਾਸਮਤੀ ਜਾਂ ਹੋਰ ਜੋ ਵੀ ਤੁਸੀਂ ਫਸਲ ਲਾਉਣੀ ਆ, ਉਹਦੇ ਵਾਸਤੇ ਖਾਦਾਂ ਦਾ ਜਿਹੜਾ ਖਰਚਾ ਉਹ ਘੱਟ ਜਾਂਦਾ ਗਰਮੀ ਰੁੱਤ ਦੀ ਮੂੰਗੀ ਦੀ ਕਾਸ਼ਤ ਵਾਸਤੇ, ਕਿਉਂਕਿ ਇਹ ਤੋਂ ਆਪਾਂ ਝਾੜ ਵੀ ਲੈ ਲੈਂਦੇ। ਹਰੀਆਂ ਖਾਦਾਂ ਹੋਰ ਵੀ ਹੈਗੀਆਂ ਨੇ, ਪਰ ਇਹ ਹੈਗਾ ਕਿ ਹਰੀ ਖਾਦ ਦੇ ਨਾਲ ਨਾਲ ਆਪਾਂ ਨੂੰ ਜਿਹੜਾ ਚੰਗਾ ਜਿਹੜੀ ਆਮਦਨ ਵੀ ਗਰਮੀ ਰੁੱਤ ਦੀ ਮੂੰਗੀ ਤੋਂ, ਮਾਂਹ ਤੋਂ ਹੋ ਸਕਦੀ ਹੈ, ਜਿਹਦੇ ਵਿੱਚ ਮੂੰਗੀ ਹੈ ਜਿਹੜੀ ਉਹ ਮਾਂਹ ਤੋਂ ਵੀ ਸਖਤ ਜਾਨ ਜਿਹੜੀ ਫਸਲ ਆ। ਮਾਂਹ ਦੀ ਕਾਸ਼ਤ ਹੈ ਜਿਹੜੀ ਉਹ 15 ਅਪ੍ਰੈਲ ਤੋਂ ਮਾਰਚ ਦੇ, ਸੋਰੀ, 15 ਮਾਰਚ ਤੋਂ ਅਪ੍ਰੈਲ ਦੇ ਪਹਿਲੇ ਕੁ ਹਫ਼ਤੇ ਤੱਕ ਕਰ ਸਕਦੇ। ਜਿਹੜੀ ਮੂੰਗੀ ਆ, ਸੱਠੀ ਮੂੰਗੀ, ਇਹ 20 ਮਾਰਚ ਤੋਂ 10 ਅਪ੍ਰੈਲ ਤੱਕ ਕਰ ਸਕਦੇ ਹਾਂ ਅਤੇ 15-20 ਅਪ੍ਰੈਲ ਤੱਕ ਵੀ ਬੀਜ ਲਓ, ਕੋਈ ਸਮੱਸਿਆ ਨਹੀਂ। ਤੀਜੇ ਹਫ਼ਤੇ ਤੱਕ ਵੀ ਆਪਾਂ ਬਿਜਾਂਦ ਇਹਦੀ ਕਰ ਸਕਦੇ, ਪਰ ਉਹਦੇ ਵਿੱਚ ਕੀ ਹੁੰਦਾ ਕਿ ਫਸਲ ਮਗਰੋਂ ਆ ਕੇ ਕਈ ਵਾਰ ਮੀਂਹਾਂ 'ਚ ਆ ਜਾਂਦੀ ਹੈ। ਮੀਂਹ ਜੇ ਪੈ ਜਾਂਦੇ ਆ ਪੱਕੀ ਫਸਲ ਦੇ ਉੱਤੇ ਤਾਂ ਉਹਦੇ ਨਾਲ ਫਸਲ ਖਰਾਬ ਹੋ ਜਾਂਦੀ, ਫਿਰ ਆਪਣੇ ਕੋਲ ਇਕੱਲੀ ਹਰੀ ਖਾਦ ਰਹਿ ਜਾਂਦੀ ਹੈ। ਪਰ ਜ਼ਮੀਨ ਦੀ ਸਿਹਤ ਦੇ ਸੁਧਾਰ ਦੇ ਪੱਖੋਂ ਅਤੇ ਜੇ ਆਪਾਂ ਸਹੀ ਸਮੇਂ ਬਿਜਾਈ ਕਰੀਏ ਤਾਂ ਆਮਦਨ ਦੇ ਪੱਖੋਂ ਬਹੁਤ ਵਧੀਆ ਜਿਹੜੀ ਇਹ ਫਸਲ ਹੈ ਗਰਮੀ ਰੁੱਤ ਦੀ ਮੂੰਗੀ, ਜਿਹੜੀ ਕਿ ਆਪਾਂ ਕਣਕ ਵੱਢਣ ਉਪਰੰਤ ਸਰ੍ਹੋਂ ਦੀ ਜੇ ਆਪਾਂ ਬਿਜਾਈ ਕੀਤੀ, ਸਰ੍ਹੋਂ ਵਾਲਾ ਵਾਹਣ ਜਲਦੀ ਵਿਹਲਾ ਹੋ ਜਾਂਦਾ। ਆਲੂਆਂ ਦੇ ਬਾਅਦ ਜੇ ਆਪਾਂ ਬਿਜਾਈ ਕਰਨੀ ਆ ਤਾਂ ਸਹੀ ਸਮੇਂ 'ਤੇ ਬਿਜਾਈ ਕਰਕੇ ਬਹੁਤ ਚੰਗੀ ਆਮਦਨ ਆਪਾਂ ਲੈ ਸਕਦੇ ਹਾਂ। ਇਹਦੇ ਵਿੱਚ ਜਿਹੜੀਆਂ ਕਿਸਮਾਂ ਬਾਰੇ ਜੇ ਆਪਾਂ ਗੱਲ ਕਰਾਂ, ਜਿਹੜੀ SML 668 ਬਹੁਤ ਵਧੀਆ ਕਿਸਮ ਰਹੀ, ਪੁਰਾਣੀ ਕਿਸਮ ਆ, PAU Ludhiana ਵੱਲੋਂ ਦਿੱਤੀ ਵੀ, ਪਰ ਉਹਦੇ ਵਿੱਚ ਜਿਹੜੀ ਸੀਗੀ ਪੀਲੀ ਚਿਤਕਬਰੀ ਦਾ ਰੋਗ ਆ ਜਿਹੜਾ ਯੈਲੋ ਵੇਨ ਮੋਜ਼ੇਕ ਵਾਇਰਸ, ਜਿਹੜੇ ਬੂਟੇ ਪੀਲੇ ਪੈਣਾ, ਵਾਇਰਸ ਰੋਗ ਆ ਜਿਹੜਾ ਕਿ ਰਸ ਚੂਸਕ ਕੀੜਿਆਂ ਦੇ ਨਾਲ ਫੈਲਦਾ, ਪਰ ਉਹਦੇ ਵਿੱਚ ਜਿਹੜੀ ਪ੍ਰਤੀਰੋਧਕ ਸ਼ਕਤੀ SML 668 ਦੇ ਵਿੱਚ ਹੈ ਨਹੀਂ ਸੀਗੀ। ਉਹ ਤੋਂ ਬਾਅਦ SML 832 ਦਿੱਤੀ ਗਈ ਕਿਸਮ ਅਤੇ ਉਹ ਤੋਂ ਬਾਅਦ ਦਿੱਤੀ ਗਈ SML 1827, ਜਿਹੜੀ ਕਿ ਸਭ ਤੋਂ ਵਧੀਆ ਇੱਕ ਨੰਬਰ ਕਿਸਮ ਆ। ਦਰਮਿਆਨੇ ਕੱਦ ਦੇ ਪੌਦੇ ਹੁੰਦੇ ਆ, ਪੀਲੀ ਚਿਤਕਬਰੀ ਦਾ ਰੋਗ ਪ੍ਰਤੀਰੋਧਕ ਹੈ, ਬੂਟੇ ਪੀਲੇ ਨਹੀਂ ਪੈਣਗੇ, ਵਾਇਰਸ ਨਹੀਂ ਪੈਂਦੀ ਇਹਦੇ ਵਿੱਚ, ਦਾਣੇ ਚਮਕਦਾਰ ਅਤੇ ਦਰਮਿਆਨੇ ਆਕਾਰ ਦੇ ਹੁੰਦੇ ਆ। ਔਸਤ ਝਾੜ ਆ ਜਿਹੜਾ 5 ਕੁਇੰਟਲ ਆ, 7-8 ਕੁਇੰਟਲ ਤੱਕ ਜੇ ਤੁਸੀਂ ਵਧੀਆ ਤਰੀਕੇ ਨਾਲ ਉਹਦੀ ਦੇਖਭਾਲ ਕਰਦੇ। ਦੇਖਭਾਲ 'ਚ ਕੀ ਹੁੰਦਾ ਕਿ ਖਾਦਾਂ ਬਹੁਤੀਆਂ ਇਹਨੂੰ ਪੈਂਦੀਆਂ ਨਹੀਂ, ਸਮੇਂ ਸਿਰ ਜਿਹੜੀ ਹੈਗੀ ਆਪਾਂ ਕੋਈ ਕਿਸੇ ਕਿਸਮ ਦਾ ਕੀੜਾ ਮਕੌੜਾ ਜਾਂ ਕੋਈ ਬਿਮਾਰੀ ਪ੍ਰਤੀ ਇੱਕ ਅੱਧੀ ਕੋਈ ਸਪਰੇਅ ਕਰ ਲਈਏ ਤਾਂ ਉਹਦੇ ਨਾਲ ਜਿਹੜਾ ਹੈਗਾ ਆਪਾਂ ਕੰਟਰੋਲ ਇਹਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਕਰ ਸਕਦੇ ਹਾਂ। 60-62 ਦਿਨ ਜਿਹੜਾ ਪੱਕਣ ਦਾ ਇਹਦਾ ਸਮਾਂ ਹੈਗਾ SML 1827। ਇਹਦੇ ਬੀਜ ਬਾਰੇ ਜਿਹੜੀ ਹੈਗੀ ਜ਼ਰੂਰੀ ਜਾਣਕਾਰੀ ਇਹ ਹੈ ਕਿ ਕ੍ਰਿਸ਼ੀ ਵਿਗਿਆਨ ਕੇਂਦਰਾਂ ਜਿਹੜੇ PAU Ludhiana ਦੇ ਕਿਸਾਨ ਮੇਲੇ ਲੱਗ ਰਹੇ, ਇਹ ਤੋਂ ਪਹਿਲਾਂ ਮੈਂ ਵੀਡੀਓ ਪਾਈ ਸੀ ਕਿ ਮੇਲੇ ਕਿਹੜੀ ਕਿਹੜੀ ਤਰੀਕ ਨੂੰ ਲੱਗ ਰਹੇ। 14-15 ਮਾਰਚ ਨੂੰ ਜਿਹੜਾ PAU Ludhiana ਵਿਖੇ ਮੇਲਾ ਲੱਗ ਰਿਹਾ, ਉੱਥੋਂ ਵੀ ਬੀਜ ਲੈ ਸਕਦੇ ਹਾਂ 150 ਰੁਪਏ ਪ੍ਰਤੀ ਕਿੱਲੋ ਦੇ ਹਿਸਾਬ ਨਾਲ। ਇਸ ਤੋਂ ਇਲਾਵਾ ਪਨਸੀਡ ਵੱਲੋਂ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਕੋਲ ਬੀਜ ਆਉਂਦਾ ਤਾਂ ਉਹਦੇ ਬਾਰੇ ਵੀ ਜਾਣਕਾਰੀ ਸਾਂਝੀ ਕਰਾਂਗੇ। 135 ਰੁਪਏ ਕਿੱਲੋ ਦੇ ਹਿਸਾਬ ਨਾਲ ਤੁਸੀਂ ਬੀਜ ਹੈ ਜਿਹੜਾ ਲੈ ਸਕਦੇ, ਸੋਧਿਆ ਹੋਇਆ ਬਹੁਤ ਵਧੀਆ ਬੀਜ SML 1827 ਦਾ। ਇਹਦੇ ਵਿੱਚ ਖਾਦਾਂ ਦੀ ਬਹੁਤੀ ਜ਼ਰੂਰਤ ਨਹੀਂ ਪੈਂਦੀ। ਖਾਦਾਂ ਦੇ ਵਿੱਚ ਜੇ ਤੁਸੀਂ ਆਲੂਆਂ ਤੋਂ ਬਾਅਦ ਬਿਜਾਂਦ ਕਰ ਰਹੇ ਆ, ਕੋਈ ਖਾਦ ਨਹੀਂ ਪਾਉਣੀ। ਜੇ ਕਣਕ ਤੋਂ ਬਾਅਦ ਕਰ ਰਹੇ ਆ ਤਾਂ 10-11 ਕਿੱਲੋ ਯੂਰੀਆ, ਸਿਰਫ 10 ਤੋਂ 11 ਕਿੱਲੋ ਯੂਰੀਆ ਅਤੇ 2 ਗੱਟੇ ਤੁਸੀਂ ਸੁਪਰ ਦੇ ਪਾਉਣੇ ਬਸ। ਕੋਈ DAP ਨਹੀਂ ਪਾਉਣੀ, ਕੋਈ ਹੋਰ ਕਿਸੇ ਕਿਸਮ ਦੀ ਜਿਹੜੀ ਹੈਗੀ ਆ ਖਾਦ ਨਹੀਂ ਪਾਉਣੀ। ਇਹ ਤੋਂ ਬਾਅਦ ਜਿਹੜੀ ਬਾਸਮਤੀ ਆਪਾਂ ਲਾਉਣੀ ਆ ਮੂੰਗੀ ਤੋਂ ਬਾਅਦ, ਉਹਦੇ ਵਿੱਚ ਆਪਾਂ ਨੂੰ ਖਾਦ ਕਿਸੇ ਕਿਸਮ ਦੀ ਕੋਈ ਪਾਉਣ ਦੀ ਜ਼ਰੂਰਤ ਹੀ ਨਹੀਂ ਪੈਂਦੀ ਗੀ। ਜਾਂ ਮਿੱਟੀ ਪਰਖ ਆਧਾਰ ਕਰਵਾ ਲਓ ਅਤੇ ਪਾ ਸਕਦੇ, ਨਹੀਂ ਤਾਂ ਜ਼ਰੂਰਤ ਹੀ ਨਹੀਂ ਪੈਂਦੀ ਬਾਸਮਤੀ ਨੂੰ। ਝੋਨੇ ਦੇ ਵਿੱਚ ਵੀ ਖਾਦਾਂ ਦੀ ਵਰਤੋਂ ਜਿਹੜੀ ਮੂੰਗੀ ਤੋਂ ਬਾਅਦ ਘੱਟ ਜਾਂਦੀ ਹੈ। ਇਹਦੇ ਵਿੱਚ ਆਪਾਂ ਨੂੰ ਇਹ ਡਬਲ ਫਾਇਦਾ ਹੁੰਦਾ। ਹਰ ਇੱਕ ਕਿਸਾਨ ਵੀਰ ਨੂੰ ਥੋੜ੍ਹਾ ਥੋੜ੍ਹਾ ਰਕਬਾ ਦਾਲਾਂ ਹੇਠ ਜ਼ਰੂਰ ਲਗਾਉਣਾ ਚਾਹੀਦਾ। ਆਪਣੇ ਦੇਖੋ ਦਾਲਾਂ ਦੀ ਜਿਹੜੀ ਹੈਗੀ ਹੈ ਸਾਲਾਨਾ ਦਾਲਾਂ ਦੀ ਲੋੜ ਪੰਜਾਬ ਦੇ ਵਿੱਚ ਜੇ ਆਪਾਂ ਕਹਿ ਲਈਏ 5 ਲੱਖ ਟਨ ਤੱਕ ਆ, ਅਤੇ ਆਪਣੇ ਸਿਰਫ 30,000 ਟਨ ਜਿਹੜੀ ਇਹ ਦਾਲਾਂ ਦਾ ਉਤਪਾਦਨ ਹੁੰਦਾ। ਬਹੁਤ ਵਧੀਆ ਸਕੋਪ ਹੈ। ਕਾਰਨ ਕੀ ਹੁੰਦਾ ਕਿ ਆਪਾਂ ਕਈ ਵਾਰ ਸਹੀ ਸਮੇਂ ਬਿਜਾਈ ਨਹੀਂ ਹੁੰਦੀ, ਉਹਦੇ ਕਰਕੇ ਜਿਹੜੀ ਫਸਲ ਆ ਕਾਫੀ ਖਰਾਬ ਹੋ ਜਾਂਦੀ, ਜਾਂ ਕੀ ਸੀਗਾ ਕਿ ਚਿਤਕਬਰਾ ਰੋਗ, ਖਾਸ ਤੌਰ 'ਤੇ ਜਿਹੜੀ ਵਾਇਰਸ ਦਾ ਰੋਗ ਆ, ਉਹਦੇ ਕਰਕੇ ਫਸਲ ਖਰਾਬ ਹੁੰਦੀ ਸੀਗੀ। ਉਹਦੇ ਵਾਸਤੇ ਇਹ ਜਿਹੜੀ ਪ੍ਰਤੀਰੋਧਕ ਤਾਕਤ ਵਾਲੀ ਜਿਹੜੀ ਵਰਾਇਟੀ ਦਿੱਤੀ ਗਈ ਪਈ ਲੁਧਿਆਣਾ ਵੱਲੋਂ SML 1827। ਸਮੇਂ ਸਿਰ ਬਿਜਾਈ ਕਰੀਏ, 20 ਮਾਰਚ ਤੋਂ 10 ਅਪ੍ਰੈਲ। ਬਿਜਾਈ ਤੁਸੀਂ ਕਣਕ ਵੱਢਣ ਉਪਰੰਤ ਜ਼ੀਰੋ ਟਰੈਲਾਂ ਕਰ ਲਓ। ਜੇ ਤੁਹਾਨੂੰ ਲੱਗਦਾ ਕਿ ਉਹਦੇ ਨਾਲ ਥੋੜ੍ਹਾ ਜਿਹਾ ਜਿਵੇਂ ਪਰਾਲੀ ਪਰੂਲੀ ਸੋਰੀ ਨਾੜ ਵਿੱਚ ਪਿਆ ਹੁੰਦਾ, ਕਣਕ ਦਾ ਨਾੜ ਵਿੱਚ ਹੈਗਾ, ਤਾਂ ਫਿਰ ਤੁਸੀਂ ਹੈਪੀ ਸੀਡਰ ਨਾਲ ਬਿਜਾਈ ਕਰ ਸਕਦੇ ਆ। ਅਤੇ ਜੇ ਆਪਾਂ ਕਿਉਂਕਿ ਤੂੜੀ ਬਣਾਉਂਦੇ ਆ, ਵਿੱਚ ਕੋਈ ਬਾਹਲਾ ਰਹਿੰਦ ਖੂੰਹਦ ਤਾਂ ਰਹਿੰਦੀ ਨਹੀਂ ਹੈਗੀ। ਜ਼ੀਰੋ ਡਰਿੱਲ ਨਾਲ ਬੜੀ ਆਸਾਨੀ ਨਾਲ ਬਿਜਾਈ ਕਰਕੇ ਨਾਲੇ ਪੁੰਨ ਨਾਲੇ ਫਲੀਆਂ ਵਾਲਾ ਕੰਮ ਹੋ ਜਾਂਦਾ। ਝਾੜ ਵੀ ਗੱਲ ਹੈ ਕਿ ਆਮਦਨ ਵੀ ਵਧੀਆ ਹੁੰਦੀ ਹੈ, ਜ਼ਮੀਨ ਦੀ ਸਿਹਤ 'ਚ ਵੀ ਸੁਧਾਰ ਹੁੰਦਾ, ਅਗਲੀ ਫਸਲ ਵਾਸਤੇ ਆਪਣੇ ਕੋਲ ਖਰਚਾ ਵੀ ਕੁਛ ਨਾ ਕੁਛ ਜਿਹੜਾ ਆ ਜਾਂਦਾ ਇਹਨੂੰ ਵੇਚ ਕੇ, ਅਤੇ ਨਾਲ ਹੀ ਜਿਹੜਾ ਹੈ ਜ਼ਮੀਨ ਦੀ ਸਿਹਤ 'ਚ ਸੁਧਾਰ ਹੋਣਾ ਉਹ ਵੱਖਰਾ। ਸੋ ਥੋੜ੍ਹਾ ਥੋੜ੍ਹਾ ਰਕਬਾ ਜ਼ਰੂਰ ਲਾਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।